ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਜੋ ਵੀ ਇਸ ਨੂੰ ਦੇਖ ਰਿਹਾ ਹੈ, ਉਸ ਦਾ ਦਿਲ ਸਹਿਮ ਜਾਂਦਾ ਹੈ। ਜੀ ਹਾਂ, ਪਰਿਵਾਰ ਹੈ ਜੋ ਇੱਕ ਪਿਕਨਿਕ ਮਨਾਉਣ ਲਈ ਗਿਆ ਸੀ, ਝਰਨੇ ਥੱਲੇ ਖੜਦਾ ਹੈ ਤੇ ਉਸ ਤੋਂ ਬਾਅਦ ਪਾਣੀ ਦਾ ਇੱਕ ਅਜਿਹਾ ਤੇਜ਼ ਵਹਾਅ ਆਉਂਦਾ ਹੈ ਕਿ ਪੂਰੇ ਟੱਬਰ ਨੂੰ ਹੀ ਰੋੜ ਕੇ ਲੈ ਜਾਂਦਾ ਹੈ, ਜਿਸ ਦੇ ਵਿੱਚ ਪੂਰੇ ਪਰਿਵਾਰ ਦੀ ਮੌਤ ਹੋ ਜਾਂਦੀ ਹੈ। ਪਿਕਨਿਕ ਮਨਾਉਣ ਗਏ ਪਰਿਵਾਰ ਨੂੰ ਕੀ ਪਤਾ ਸੀ ਕਿ ਅੱਜ ਪੂਰੇ ਪਰਿਵਾਰ ਨੇ ਇਕੱਠਿਆਂ ਹੀ ਮੌਤ ਨੂੰ ਗਲੇ ਲਾ ਲੈਣਾ। ਸੋ ਦੱਸ ਦਈਏ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪੂਰਾ ਪਰਿਵਾਰ ਹੈ ਜੋ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ ਤੇ ਸਭਨਾਂ ਦੀ ਮੌਤ ਹੋ ਗਈ ਹੈ। ਸੋ ਦੱਸ ਦਈਏ ਕਿ ਜੇਕਰ ਤੁਸੀਂ ਘੁੰਮਣ ਫਿਰਨ ਜਾਂਦੇ ਹੋ, ਇੰਜੋਇਮੈਂਟ ਕਰਨਾ ਹੁੰਦਾ ਹੈ, ਤਾਂ ਤਰੀਕੇ ਦੇ ਨਾਲ ਕਰਿਆ ਕਰੋ, ਇੰਜ ਨਾ ਕਰੋ ਕਿ ਤੁਹਾਨੂੰ ਇਸ ਦੀ ਭਾਰੀ ਕੀਮਤ ਹੈ ਜੋ ਚੁਕਾਣੀ ਪੈ ਜਾਵੇ। ਸੋ ਦੱਸ ਦਈਏ ਕਿ ਪਿਕਨਿਕ ਮਨਾਉਣ ਦੇ ਲਈ ਇਹ ਪਰਿਵਾਰ ਗਿਆ ਸੀ। ਜੋ ਤੁਸੀਂ ਵੀਡੀਓ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਪਰਿਵਾਰ ਘੁੰਮਣ ਫਿਰਨ ਦੇ ਲਈ ਗਿਆ ਸੀ, ਪਰ ਇਹਨਾਂ ਨੂੰ ਕੀ ਪਤਾ ਸੀ ਕਿ ਅੱਜ ਉਹਨਾਂ ਦੇ ਨਾਲ ਕੀ ਹੋ ਜਾਣਾ ਹੈ, ਕਿੰਨਾ ਵੱਡਾ ਹਾਦਸਾ ਵਾਪਰ ਜਾਣਾ ਹੈ। ਸੋ ਇੱਕਦਮ ਹੀ ਝਰਨੇ ਦੇ ਥੱਲੇ ਲੋਕ ਸੀ, ਇੱਕਦਮ ਪਾਣੀ ਦਾ ਤੇਜ਼ ਵਹਾਅ ਆਇਆ ਅਤੇ ਜੋ ਪੂਰਾ ਪਰਿਵਾਰ ਹੈ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ ਤੇ ਸਭਨਾਂ ਦੀ ਮੌਤ ਹੋ ਗਈ। ਵੀਡੀਓ ਵਿੱਚ ਦੇਖ ਸਕਦੇ ਹੋ ਕਿ ਤੁਸੀਂ ਕਿ ਪਹਿਲਾਂ ਤਾਂ ਇਹ ਪੂਰਾ ਪਰਿਵਾਰ ਆਪਸ ਵਿੱਚ ਇੱਕ ਦੂਜੇ ਨੂੰ ਕੱਸ ਕੇ ਫੜ ਕੇ ਬੈਠੇ ਹੁੰਦੇ ਨੇ, ਇੱਕ ਦੂਜੇ ਦਾ ਬਚਾਅ ਕਰ ਰਹੇ ਸੀ, ਪਰ ਪਾਣੀ ਅੱਗੇ ਕਿਹਦੀ ਚੱਲਦੀ ਹੈ? ਪਾਣੀ ਕਿਸੇ ਦਾ ਨਹੀਂ ਹੁੰਦਾ ਤੇ ਪਾਣੀ ਆਪਣਾ ਰਾਹ ਆਪ ਹੀ ਲੱਭ ਲੈਂਦਾ ਹੈ। ਪਾਣੀ ਨਾਲ ਅਜਿਹੀਆਂ ਕਰੋ ਕਿ ਤੁਹਾਨੂੰ ਉਸ ਦੀ ਭਾਰੀ ਕੀਮਤ ਹੈ ਜੋ ਚੁਕਾਣੀ ਪੈ ਸਕਦੀ ਹੈ। ਇਸ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰੋ ਤਾਂ ਕਿ ਇਹ ਦੇਖ ਕੇ ਲੋਕਾਂ ਨੂੰ ਅਕਲ ਆਵੇ, ਕਿਉਂਕਿ ਤਾਂ ਪਹਿਲਾਂ ਹੀ ਮੌਸਮ ਇੰਨਾ ਜ਼ਿਆਦਾ ਖਰਾਬ ਹੈ, ਬਾਰਿਸ਼ ਦੇ ਨਾਲ ਤਬਾਹੀ ਮਚੀ ਹੋਈ ਹੈ ਤੇ ਉੱਤੋਂ ਦੀ ਅਜਿਹੇ ਪੰਗੇ ਲੈਣਾ ਵੀ ਕੋਈ ਚੰਗੀ ਗੱਲ ਨਹੀਂ ਹੈ। ਜਦੋਂ ਪਹਿਲਾਂ ਹੀ ਪਤਾ ਹੁੰਦਾ ਹੈ ਕਿ ਮੌਸਮ ਕਿਸ ਤਰੀਕੇ ਦਾ ਹੈ, ਕੀ ਕੁਝ ਹੋ ਰਿਹਾ ਹੈ, ਤਾਂ ਪਹਿਲਾਂ ਹੀ ਸਾਵਧਾਨੀ ਵਰਤੋ, ਨਹੀਂ ਤਾਂ ਇਹੋ ਜਿਹਾ ਖਾਮਿਆਜ਼ਾ ਭੁਗਤਣਾ ਪੈਂਦਾ ਹੈ। ਇਸ ਪਰਿਵਾਰ ਦੇ ਨਾਲ ਬੇਹੱਦ ਮਾੜੀ ਹੋਈ ਹੈ, ਪੂਰੇ ਦਾ ਪੂਰਾ ਪਰਿਵਾਰ ਹੀ ਖਤਮ ਹੋ ਗਿਆ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਪਰਿਵਾਰ ਆਪਣੇ ਆਪ ਨੂੰ ਬਚਾਉਣ ਲਈ ਕਿਵੇਂ ਚੀਕਾਂ ਮਾਰ ਰਿਹਾ ਤੇ ਉੱਤੇ ਖੜੇ ਲੋਕਾਂ ਨੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਉਹ ਬਚਾ ਨਾ ਪਾਏ। ਮੌਕੇ ਦੀ ਵੀਡੀਓ ਵੀ ਬਣਾਈ ਗਈ ਕੁਝ ਕੁ ਲੋਕਾਂ ਦੇ ਵੱਲੋਂ ਤੇ ਉਸ ਤੋਂ ਬਾਅਦ ਰਾਹਤ ਬਚਾਅ ਕਾਰਜ ਦੀਆਂ ਜਦੋਂ ਟੀਮਾਂ ਪਹੁੰਚੀਆਂ ਤਾਂ ਉਦੋਂ ਤੱਕ ਤਾਂ ਕਾਫੀ ਜ਼ਿਆਦਾ ਦੇਰ ਹੋ ਚੁੱਕੀ ਸੀ। ਬਚਾਉਣ ਦੀ ਕੋਸ਼ਿਸ਼ ਤਾਂ ਹੋਈ, ਪਰ ਬਚਾਇਆ ਨਹੀਂ ਜਾ ਸਕਿਆ। ਇੱਕੋ ਇੱਕ ਮਕਸਦ ਹੈ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ ਦਾ, ਤਾਂ ਕਿ ਲੋਕਾਂ ਨੂੰ ਅਕਲ ਆ ਸਕੇ ਕਿ ਅਜਿਹੇ ਪੰਗੇ, ਅਜਿਹੇ ਫੁਕਰੇ ਕੰਮ ਨਾ ਕਰੋ ਕਿ ਜਿਸ ਦੇ ਵਿੱਚ ਤੁਹਾਡੀ ਜਾਨ ਚਲੀ ਜਾਵੇ। ਕਈ ਲੋਕ ਰੀਲਾਂ ਦੇ ਚੱਕਰਾਂ ਦੇ ਵਿੱਚ, ਫੋਟੋ ਖਿਚਾਉਣ ਦੇ ਚੱਕਰਾਂ ਦੇ ਵਿੱਚ ਤੁਸੀਂ ਅਜਿਹੇ ਕਦਮ ਚੁੱਕ ਲੈਂਦੇ ਹੋ ਜਿਸ ਦਾ ਖਾਮਿਆਜ਼ਾ ਪੂਰੇ ਪਰਿਵਾਰ ਨੂੰ ਭੁਗਤਣਾ ਪੈਂਦਾ ਹੈ।
ਸੋ ਪਾਣੀ ਦੇ ਨਾਲ, ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇਹ ਪੂਰਾ ਪਰਿਵਾਰ ਰੁੜ ਗਿਆ। ਇਹੋ ਜਿਹੇ ਪੰਗੇ ਪਾਣੀ ਨਾਲ ਕਦੇ ਵੀ ਨਾ ਲਓ, ਅਕਲ ਸਿੱਖੋ, ਅਜਿਹੇ ਕੰਮ ਨਾ ਕਰੋ ਕਿ ਤੁਹਾਡਾ ਪੂਰਾ ਟੱਬਰ ਹੀ ਬਰਬਾਦ ਹੋ ਜਾਵੇ। ਇਹ ਜੋ ਵੀਡੀਓ ਹੈ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਤੁਹਾਨੂੰ ਵੀ ਕੁਝ ਸਿੱਖਣ ਨੂੰ ਮਿਲੇ ਕਿ ਅਜਿਹੇ ਕੰਮ ਨਾ ਕਰੋ, ਰੀਲਸ, ਵੀਡੀਓ, ਫੋਟੋਆਂ ਚੱਕਰਾਂ 'ਚ ਨਾ ਪਵੋ, ਤਰੀਕੇ ਦੇ ਨਾਲ ਜਾਓ, ਘੁੰਮੋ ਫਿਰੋ, ਪਰ ਅਜਿਹੇ ਕੰਮ ਨਾ ਕਰੋ ਕਿ ਤੁਹਾਨੂੰ ਇਹੋ ਜਿਹੀ ਭੁਗਤਣੀ ਪੈ ਸਕਦੀ ਹੈ। ਸੋ ਦੱਸਦੀ ਕਿ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪਾਣੀ ਦੇ ਤੇਜ਼ ਵਹਾਅ 'ਚ ਪੂਰੇ ਦਾ ਪੂਰਾ ਟੱਬਰ ਹੀ ਰੁੜ ਗਿਆ। ਪਾਣੀ ਨਾਲ ਇਹੋ ਜਿਹੇ ਪੰਗੇ ਨਾ ਲਓ, ਕਿਉਂਕਿ ਪਾਣੀ ਕਿਸੇ ਦਾ ਸਕਾ ਨਹੀਂ ਹੁੰਦਾ। ਇਹ ਪਾਣੀ ਆਪਣਾ ਰਾਹ ਆਪ ਹੀ ਲੱਭ ਲੈਂਦਾ ਹੈ ਤੇ ਇਹਦੇ ਮੋਹਰੇ ਤਾਂ ਕੀ ਚੀਜ਼ ਟਿਕਣੀ ਹੈ। ਸੋ ਬੜੀ ਸਮਝਦਾਰੀ ਦੀ ਲੋਕਾਂ ਨੂੰ ਵੀ ਜ਼ਰੂਰਤ ਹੈ ਕਿ ਅਜਿਹੇ ਕੰਮ ਨਾ ਕਰੋ ਕਿ ਜਿਸ ਨਾਲ ਤੁਹਾਨੂੰ ਬਹੁਤ ਵੱਡੀ ਕੀਮਤ ਚੁਕਾਉਣੀ ਪਵੇ।